ਸਾਡੀ ਟੀਮ ਨੂੰ ਇੱਕ ਬਹੁਤ ਵਧੀਆ ਸਫਲਤਾ ਮਿਲੀ ਹੈ। ਏਐਸਆਈ ਗੁਰਦੀਪ ਸਿੰਘ ਜਿਹੜੇ ਇਸ ਮੁਕੱਦਮੇ ਦੇ ਆਈਓ ਵੀ ਨੇ। ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਯਾਦਵਿੰਦਰ ਸਿੰਘ ਯਾਦਾ ਤੇ ਸਵਰਨ ਸਿੰਘ। ਜੋ ਦੌਰਾਨੇ ਪੁੱਛਗਿੱਛ ਗੱਲ ਸਾਹਮਣੇ ਆਈ ਆ, ਯਾਦਵਿੰਦਰ ਸਿੰਘ ਯਾਦਾ ਜਿਹੜਾ ਵਾ, ਇਸ ਦਾ ਇੱਕ ਰਿਸ਼ਤੇਦਾਰ ਆ ਅਰਮਾਨਦੀਪ, ਇਹ ਆਸਟ੍ਰੇਲੀਆ 'ਚ ਰਹਿੰਦਾ। ਪਿੱਛੋਂ ਇਹ ਚੇਲਾ ਪਿੰਡ ਆ ਭਿੱਖੀਵਿੰਡ ਵਿੱਚ, ਇਹਦਾ ਭਾਣਜਾ ਵਾ। ਇਹਨਾਂ ਦੋਨਾਂ ਨੇ ਹੀ ਰਲ ਕੇ ਇੱਕ ਸਕੀਮ ਬਣਾਈ ਵੀ ਫਿਰੌਤੀ ਦੇ ਨਾਂ ਤੇ ਆਪਾਂ ਹੁਣ ਕੰਮ ਸ਼ੁਰੂ ਕਰਦੇ ਹਾਂ। ਤੇ ਜਿਹੜਾ ਹੈਗਾ ਸਵਰਨ ਸਿੰਘ ਤੇ ਯਾਦਵਿੰਦਰ ਜਿਹੜਾ, ਇਹ ਇਕੱਠੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ। ਜਿਹੜਾ ਸਵਰਨ ਸਿੰਘ ਆ, ਜਿਹੜਾ ਇੱਥੇ ਇੱਕ ਹੈਗਾ, ਇਹਦੇ ਤੁਹਾਨੂੰ ਧਿਆਨ 'ਚ ਲਿਆਉਣਾ ਚਾਹੂੰਗਾ, ਸੁਖਜਿੰਦਰ ਸਿੰਘ ਦਾ ਭਰਾ ਵਾ। ਯਾਦਵਿੰਦਰ ਸਿੰਘ ਸੁਖਜਿੰਦਰ ਸਿੰਘ ਦੇ ਘਰ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ। ਇੱਥੇ ਝਬਾਲ ਰੋਡ ਤੇ ਇਹਦੀ ਇੱਕ ਕੋਠੀ ਬਣ ਰਹੀ ਆ। ਸਵਰਨ ਸਿੰਘ ਨੇ ਅਰਮਾਨ ਨਾਲ ਬਹਿ ਕੇ ਸਲਾਹ ਕੀਤੀ ਤੇ ਇਹਨੂੰ ਗਾਈਡ ਕੀਤਾ। ਯਾਦਵਿੰਦਰ ਸਿੰਘ ਨੇ ਉੱਥੇ ਜਾ ਕੇ ਇੱਕ ਵੀਡੀਓ ਬਣਾਈ। ਵੀਡੀਓ ਦੇ ਵਿੱਚ ਨਾਲੇ ਥ੍ਰੈਟ ਦੇ ਰਿਹਾ ਕਿ ਮੈਂ ਇਹਦਾ ਨਾਲ ਨੁਕਸਾਨ ਅੱਜ ਕਰ ਦੇਣਾ ਸੀ। ਉਹ ਵੀਡੀਓ ਤੋਂ ਹੀ ਅਸੀਂ ਗਾਂਹ ਜਿਹੜਾ ਤਫਤੀਸ਼ ਵੱਖ-ਵੱਖ ਪਹਿਲੂ ਤੋਂ ਕੀਤੀ ਗਈ, ਜਿਸ ਤੋਂ ਇਹਨਾਂ ਕੋਲੋਂ ਤਿੰਨ ਪਿਸਟਲ 32 ਬੋਰ ਦੇ ਰਿਕਵਰ ਹੋਏ ਆ, ਨਾਲ ਰੌਂਦ ਆ ਜੀ। ਬਾਕੀ ਜਿਹੜੀ ਇਨਵੈਸਟੀਗੇਸ਼ਨ ਵਿੱਚ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਸਮੇਂ-ਸਮੇਂ ਤੁਹਾਡੇ ਤੇ ਲਿਆ ਦਿਆਂਗੇ। ਫੋਨ ਆਈ ਸੀ, ਫੋਨ ਇਹਨੇ ਜਿਹੜਾ ਅਰਮਾਨ ਆਸਟ੍ਰੇਲੀਆ ਤੋਂ, ਉਹ ਬਾਹਰ ਵਾਲੇ ਨੰਬਰ ਤੋਂ ਕਰਦਾ ਸੀ, ਆਪਣੇ ਆਪ ਨੂੰ ਗੋਲਡੀ ਢਿੱਲੋਂ ਦਾ ਨਾਮ ਲੈ ਕੇ ਕਰ ਰਿਹਾ ਸੀ ਜੀ।
ਹੋਰ ਵੀ ਸਰ ਮਾਮਲੇ 'ਚ ਦਰਜ ਨੇ?
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ ਜੀ।
ਸਰ, ਇਸ ਮਾਮਲੇ 'ਚ ਕਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਭਾਈ ਨੇ?
ਇਹ ਚ ਟੋਟਲ ਦੋ ਗ੍ਰਿਫਤਾਰ ਆ ਜੀ। ਤੀਸਰਾ ਜਿਹੜਾ ਅਰਮਾਨ ਸਨ of Jagdish Singh Australia, ਇੱਕ ਉਹ ਨੋਮੀਨੇਟ ਹੋਇਆ ਜੀ ਮੇਨ।
ਇਹਨਾਂ ਦੀ ਉਮਰ ਕਿੰਨੀ ਕੁ ਹੈਗੀ ਜੀ?
ਇਹਨਾਂ ਦੀ ਉਮਰ ਹੋਈ 25-26 ਸਾਲ। ਮੈਂ ਇੱਕ ਚੀਜ਼ ਆਪਣੇ ਧਿਆਨ 'ਚ ਇੱਕ ਹੋਰ ਲਿਆਉਣਾ ਚਾਹੁੰਦਾ ਵੀ ਪੁਲਿਸ ਆਪਣਾ ਵਰਕ ਕਰ ਰਹੀ ਆ, ਮਾਂ-ਬਾਪ ਆਪਣਾ ਵਰਕ ਛੱਡ ਗਏ ਆ। ਮਾਂ-ਬਾਪ ਦਾ ਆਪਣੇ ਬੱਚਿਆਂ ਦਾ ਧਿਆਨ ਨਹੀਂ ਰੱਖ ਰਹੇ। ਠੀਕ ਹੈ ਜੀ। ਜਿਹੜਾ ਆਪਣਾ ਸਵਰਨ ਸਿੰਘ ਆ, 12 ਕਿੱਲੇ ਜ਼ਮੀਨ ਆ ਇਹਦੇ ਕੋਲ ਜੀ, ਤੇ ਜਾਣ ਬੁੱਝ ਕੇ ਮੀਡੀਆ, ਸੋਸ਼ਲ ਮੀਡੀਆ ਤੇ ਦੇਖ ਕੇ ਆਪਣੇ ਕੈਰੀਅਰ ਖਰਾਬ ਕਰ ਰਹੇ। ਮਾਂ-ਬਾਪ ਨੂੰ ਵੀ ਰਿਕੁਐਸਟ ਆ ਵੀ ਆਪਣੇ ਬੱਚਿਆਂ ਤੇ ਆਪਣੀ ਜ਼ਿੰਮੇਵਾਰੀ ਸਾਂਭੀਏ। ਪੁਲਿਸ ਨੇ ਤੇ ਆਪਣਾ ਕੰਮ ਕਰਨਾ, ਸਾਡੀ ਡਿਊਟੀ ਆ, ਅਸੀਂ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਪਰ ਮਾਂ-ਬਾਪ ਜਿਹੜਾ ਆਪਣਾ ਪੱਲਾ ਝਾੜ ਜਾਂਦੇ ਆ ਜੀ, ਸਿਸਟਮ ਖਰਾਬ ਹੋ ਗਿਆ, ਆਹ ਖਰਾਬ ਹੋ ਗਿਆ। ਹੁਣ ਇਹ 'ਚ ਦੇਖਿਆ ਜਾਵੇ 12 ਕਿੱਲੇ ਜ਼ਮੀਨ, ਚੰਗੀ ਭਲੀ ਰੋਟੀ ਖਾ ਰਿਹਾ ਹੈ। ਸਕੂਲ ਹੈ, ਉਸ ਰੋਡ ਦੇ ਉੱਤੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ, ਉਹ ਤੋਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ ਜੀ। ਦੋ ਪਿਸਟਲ ਇਹਨਾਂ ਦੇ ਕੋਲੋਂ ਰਿਕਵਰ ਹੋਏ, ਤੀਸਰਾ ਫਿਰ ਇਹਨਾਂ ਨੇ ਸ਼ਨਾਖਤ ਦੇ ਉੱਤੇ ਬਰਾਮਦ ਕਰਵਾਇਆ ਜੀ ਪਿਸਟਲ।